ਉਹ ਵੀ ਆਪਦੀ।
ਨਿਆਣੇ ਹੋਣਗੇ, ਉਹਨਾਂ ਨੂੰ ਇਹ ਚੀਜ਼ ਪਤਾ ਹੋਏਗੀ ਕਿ ਇਹ ਕੀ ਸੀ, ਇਹ ਕੀ ਹੋ ਸਕਦਾ ਹੈ। ਬੜੇ ਹੀ ਸ਼ੌਂਕ ਨਾਲ ਪੀਂਦੇ ਰਹੇ ਉਹ ਉਦੋਂ। ਤੂੰ ਕਟਿੰਗ ਕਰਾਣੀ ਆ?
ਮੈਂ ਕਟਿੰਗ ਕਰਾਉਣੀ।
ਇਹ ਕਰਾਊਗਾ ਕਟਿੰਗ। ਮੈਂ ਮਾੜੀ ਨਾ ਆਹ ਸੈੱਟ ਕਰਾ ਲਾਂ, ਕਿਉਂਕਿ ਦਾੜ੍ਹੀ ਵੱਡੀ ਨਹੀਂ, ਕਟਿੰਗ। ਨਵਾਂ ਅਪਡੇਟ, ਦੁਕਾਨ ਹੀ ਬੰਦ ਹੋ ਗਈ ਆ।
ਗੁੱਡੀ
ਜਾ ਗੁੱਡੀ।
ਬਾਏ।
ਚੰਗਾ, ਐਂਟਰੀ ਬੰਦ ਨਾ ਚੱਲ ਜਿਓ ਕਿਤੇ ਹੋਰ। So yo guys, what's up, back with the new vlog. So day 165 challenge of 365 day ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਦਿਨ ਦੀ ਸ਼ੁਰੂਆਤ ਹੋਈ ਹੈ ਸਾਡੀ ਅੱਜ 12:10 ਦੇ ਨਾਲ। ਸਵਾਦ ਹੈ ਪੂਰੀ। ਕਿੰਨੇ ਸਾਲ ਪੁਰਾਣੀ ਦੁਕਾਨ ਹੈ?
ਪੁਰਾਣੀ ਦੁਕਾਨ ਲਈ ਅਸੀਂ ਕੋਈ ਘੱਟ ਘੱਟ 6-7 ਸਾਲਾਂ ਦਾ ਬਾਅਦ ਜ਼ਿਆਦਾ।
ਤੁਸੀਂ ਕਿੰਨੇ ਸਾਲਾਂ ਬਾਅਦ ਖਾਣ ਲੱਗੇ ਹੋ? ਬੜੀ ਸ਼ਾਨਦਾਰ ਪੂਰੀ ਯਾਰ। ਇੰਨੀ ਕੁ ਸਵਾਦ ਪੂੜੀ ਹੈ ਨਾ, ਬਸ ਦੇਖ ਸਕਦੇ ਹੋ। ਜੋ ਨਜ਼ਾਰਾ ਇਹਦੇ ਨਾਲ ਆਉਂਦਾ ਨਾ ਖਾਣ ਦਾ। ਆ ਮੇਰੇ ਮਗਰ ਦੁਕਾਨ ਹੈ। ਬਹੁਤ ਹੀ ਸ਼ਾਨਦਾਰ ਪੂੜੀ, ਲਾਜਵਾਬ ਜਿਹਨੂੰ ਕਹਿੰਦੇ ਨਾ, ਬਹੁਤ ਸ਼ਾਨਦਾਰ। ਆਹ ਦੁਕਾਨ ਹੈ। ਡੇਰਾ ਸੰਤ ਅਮੀਰ ਸਿੰਘ ਜੀ, ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ। ਤੇ ਲੋੜਵੰਦ ਜਿਹੜੇ ਜੋੜੇ, ਉਹਨਾਂ ਦਾ ਵਿਆਹ ਕਰਵਾਇਆ ਜਾਂਦਾ ਮੱਖਣ ਸਿੰਘ ਜੀ ਵੱਲੋਂ ਨਾ।
ਸਰਦਾਰ ਮੱਖਣ ਸਿੰਘ ਜੀ ਵੱਲੋਂ।
ਲੋੜਵੰਦ ਪੂਰੀ ਸੁਸਾਇਟੀ ਵੱਲੋਂ ਇਹ ਵਿਆਹ ਕਰਵਾਇਆ ਜਾਂਦਾ ਲੋੜਵੰਦ ਜੋੜੇ। ਵਿਖਾਉਂਦੇ ਆ ਤੁਹਾਨੂੰ ਉੱਪਰ ਜਾ ਕੇ।
ਭੱਬਾ ਭਲਾ ਜੀ, ਇਹ ਤਿੰਨ ਭੱਬੇ ਆਪਣੀ ਝੋਲੀ ਵਿੱਚ ਪਵਾ ਕੇ ਗੁਰੂ ਬਾਬੇ ਦੀ ਅਸੀਸ ਲੈ ਕੇ ਆਪਣੇ ਸਹੁਰੇ ਪਰਿਵਾਰ ਵਿੱਚ ਤੁਸਾਂ ਜਾਣਾ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਪੰਕਤੀਆਂ ਦਾਜ ਦੇ ਪਰਥਾਏ ਨਹੀਂ ਆਉਂਦੀਆਂ। ਹਰ ਪ੍ਰਭ ਮੇਰੇ ਬਾਬੁਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ।
ਜੀ ਸੇਵਾ ਪੰਥੀ ਰੋਹਤਕ, ਬਾਬਾ ਸੁਖਦੇਵ ਸਿੰਘ ਜੀ, ਮੁੱਖ ਬੁਲਾਰੇ ਦਮਦਮੀ ਟਕਸਾਲ।
ਭਾਈ ਵੇਖਣਾ ਮੈਂ ਥੱਲੇ ਬਹਿ, ਥੱਲੇ ਬਹਿ ਕਰੋ।
ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ, ਸੰਤ ਇੰਦਰਜੀਤ ਸਿੰਘ ਜੀ, ਸੰਤ ਗੁਰਮੀਤ ਸਿੰਘ ਜੀ, ਇਹ ਜੋੜੀ ਨੂੰ ਉਹ ਵੀ ਆਪਦੀ।
ਤੇ ਪਿੱਛੇ ਤੁਸੀਂ ਵੇਖਿਆ ਹੀ ਹੈ ਜਿਹੜਾ ਦੋ ਜੋੜਿਆਂ ਦਾ ਵਿਆਹ ਕਰਵਾਇਆ ਗਿਆ। ਕਚਹਿਰੀ ਆ ਗਏ ਆ ਤੇ ਤੁਹਾਨੂੰ ਲੱਗਦਾ ਮੇਰੀ ਐਨਕ ਟੁੱਟੀ ਹੈਗੀ ਕਿਸੇ ਪਾਸਿਓਂ ਵੀ? ਇਹ ਟੁੱਟੀ ਪਤਾ ਕਿੱਧਰੋਂ ਆ? ਉਧਰੋਂ ਟੁੱਟੀ ਹੋਈ ਐਨਕ।
ਯਾਰ ਤੇ ਨਿਕਲ ਗਏ ਭੈਣ ਰੱਸੀ ਮੈਂ ਚੁੱਕਾ ਨਾ ਮਜ਼ਾ ਆ ਗਿਆ।
ਕਹਿੰਦਾ ਡਿੱਗਣ ਲੱਗਾ ਸੀ ਮੈਂ ਉੱਧਰੋਂ। ਲਿਮੋਜ਼ਿਨ ਗੱਡੀ ਹੈਗੀ ਆ, ਲਿਮੋਜ਼ਿਨ ਗੱਡੀ। ਚਲੋ ਜੀ, ਹੁਣ ਵੈਸੇ ਇੱਥੇ ਰੋਕਦਾ। ਸੜਕਾਂ ਤੇ ਤੇ ਭੈਣ ਚੋ ਪਿਓ ਵਾਲੇ ਐ ਚਲਾਉਂਦੇ ਨਾ ਟੈਂਪੂ ਵਾਲੇ ਕਿ ਜਿਵੇਂ ਇਹਨਾਂ ਦੀ ਪਿਓ ਦੀ ਸੜਕ ਹੁੰਦੀ ਐ। ਹਾਰਨ ਤੇ ਹਾਰਨ ਮਾਰੀ ਜਾਣਗੇ, ਆਪਣੀ ਵਾਰੀ ਹਾਰਨ ਸਾਲਿਆਂ ਨੂੰ ਸੁਣਨਾ ਬੰਦ ਹੋ ਜਾਂਦਾ ਹੈ। ਭੈਣ ਚੋਦ ਗਾਲ ਨਿਕਲਦੀ ਮੂੰਹ ਚੋਂ। ਹੈਂ, ਕੀ ਕੱਢੀਏ?
ਮਲਕਾ ਹੋ ਗਈ ਦਾ।
ਕਹਿੰਦੇ ਪਾਨ ਪਰਾਗ ਕੱਢੀਏ। ਨਿਊ ਅਪਡੇਟ, ਖੁੰਬਾਂ ਦਾ ਰੇਟ 100 ਦੇ 5 ਆ।
ਲੋ ਤੇਰੀ ਮਾਂ ਦਾ ਬੱਚਾ। ਮਾਮਾ ਹਜ਼ਾਰ ਤੇ 5 ਲੱਖ ਹੁੰਦੀਆਂ। ਮਰਵਾਏਗਾ ਮੈਨੂੰ ਤੂੰ ਛੇਤੀ। ਮੈਂ ਦੋਨੇ ਬੈਗ ਕਮਾਏ ਨਹੀਂ ਜਿੰਨੇ ਮੈਂ ਦੋ ਲਵਾਇਆ। ਨਹੀਂ ਯਾਰ ਵੇਖੇਗਾ। ਉਹ ਮੈਂ ਹੱਸ ਜਾਂਦਾ ਹੀ। ਚੱਲ ਚੱਲੀਏ ਦਾ।
ਮੈਂ ਇੱਧਰ ਨੂੰ ਨਿਕਲ ਜਾਣਾ, ਉਧਰ ਨੂੰ ਨਿਕਲ ਜਾਣਾ।
ਬਾਏ।
ਚੰਗਾ, ਐਂਟਰੀ ਪਾਣ ਨਾ ਚੱਲ ਜਿਓ ਕਿਤੇ ਹੋਰ।
ਪਾਣਾ ਕਰ।
ਐਂਟਰੀ ਪਾਉਣ ਨਾ ਚੱਲ ਜਿਓ ਕਿਤੇ ਹੋਰ।
ਵੀਡੀਓ ਹੀ ਨਹੀਂ ਬਣੀ, ਪੋਜ਼ ਹੀ ਹੋ ਗਈ ਹੈ। ਮੈਂ ਦੱਸਣ ਡਿਆ, ਉਹ ਪਿੱਛੇ ਜਿਹੜਾ ਏਰੀਆ ਸ਼ਾਇਦ ਵੇਖਿਆ ਨਾ, ਜੇ ਵੀਡੀਓ ਬਣੀ ਹੋਏਗੀ, ਇੰਨੇ ਕੁ ਏਰੀਏ ਦੇ ਵਿੱਚ ਆਹ ਖਾਲੀ ਰਸ਼ ਦਾ ਬੱਸ ਵਾਲਿਆਂ ਦੀ ਵੇਖ ਲਓ। ਹੋਰਨ ਤੇ ਹੋਰਨ ਇਹਨਾਂ ਨੇ ਮਾਰੀ ਜਾਣਾ, ਮਾਰੀ ਜਾਣਾ ਇਹਨਾਂ ਨੇ। ਫਾਈਨਲੀ ਹੁਣ ਜਾ ਕੇ ਘਰੇ ਪਹੁੰਚਿਆ ਮੈਂ। ਬੂਹਾ ਖੁੱਲ੍ਹਾ ਹੀ ਆ। ਮੈਂ ਕੀ ਕਰਦਾ ਪਿਆ ਹੈਂ?
ਇਹ ਕਰਦਾ ਮੈਂ ਹਾਂ ਗਾਣਾ ਬੰਦ ਕਰ। ਇਹ ਕੀ ਹੁੰਦਾ ਮੀਆਂ ਵੀਡੀਓ?
ਜਗ੍ਹਾ ਜਗ੍ਹਾ ਖਾਲੀ ਕਰਦਾ ਮੈਂ। ਥੋੜੀ 195 GB ਖਾਲੀ ਹੋ ਗਏ ਤੇ।
ਸਾਰਾ ਡਾਟਾ ਹੀ ਡਾਟਾ ਜੀ। ਭਰਾ ਰਸ਼ ਹੀ ਬੜਾ ਸੀ ਜਿਹੜੇ ਪ੍ਰੋਗਰਾਮ ਤੇ ਗਏ ਆ।
ਕਿਆ ਚੁੱਕ ਲਿਆ ਇਹ?
ਉਹ ਛੱਡ ਆ ਉਹਨੂੰ। ਕੀ ਵੀਡੀਓ ਸ਼ੂਟ ਹੁੰਦੀ ਸੀ ਕੋਈ?
ਨਹੀਂ ਭਾਈ।
ਹੂੰ ਆ ਗਈ ਹੈ।
Your AirPods.
क्या भाई?
Yeah, I like it.
AirPods.
Yeah, I like it.
Yes.
ਹੋਏ ਵੇਖੀ।
It's so cool. Oh, I have the same.
Oh, what's your
What? Yeah, I have the same.
AirPods?
Yeah, I have the same.
Okay, good, good.
It's so cool.
Yes. You make videos?
Man, you're what?
You make videos?
No, I don't make it.
Okay, good, good.
ਦੁਬਾਰਾ ਆਏ ਹੁਣ।
What is your name, bro?
My name is Mahi Arora.
Did you repeat but?
Mahi Arora.
ਪਿੱਛੇ ਗਾਣੇ ਨਾ ਨਾ ਲਾ।
ਕੋ ਬੈਠ ਨਹੀਂ ਆਂਦਾ।
Oh, I can say that, bro.
ਉਹ ਫੋਨ ਲਾਏ ਵੈਸੇ।
Mahi Arora.
ਆਵਾਜ਼ ਨਹੀਂ ਆਣੀ ਨਾ ਬੰਦੇ ਨੂੰ, ਤਦ ਨਹੀਂ ਆਣੀ
Mahi Arora.
Yes,
ਆਵਾਜ਼।
ਉੱਲੂ।
Oh, wow.
ਹਾਂ clear.
I can say that.
yes. I am Punjabi.
What?
I am Punjabi.
I am Punjabi.
Punjabi, Punjabi.
Punjabi.
Yeah.
ਓਏ।
ਜ਼ਿਆਦਾ ਆਹ ਚੀਜ਼ਾਂ ਨਾ ਸੈੱਟ ਕਰਾ ਲਵਾਂ। ਆਹ ਵੇਖੋ, ਆਹ ਚੀਜ਼ ਥੋੜੀ ਸੈੱਟ ਕਰਾ, ਨਾਲ ਆਪਾਂ ਕਰਾਵਾਂਗੇ ਫੇਸ ਵਾਸ਼। ਚਲੀਏ, ਤੂੰ ਕਟਿੰਗ ਕਰਾਣੀ ਆ?
ਚਲੋ। ਮੈਂ ਕਦੀ ਕਰਾਉਣੀ।
ਇਹ ਕਰਾਊਗਾ ਕਟਿੰਗ, ਮੈਂ ਮਾੜੀ ਨਾ ਆਹ ਸੈੱਟ ਕਰਾ ਲਾਂ ਕਿਉਂਕਿ ਦਾੜੀ ਵੱਡੀ ਨਹੀਂ ਕਟਿੰਗ ਮੈਂ ਐਜ਼ you know ਮੇਰਾ ਇੱਕੋ ਹੀ ਗਾ ਉਹ
ਪਾਣੀ ਬੁਆ। ਚੱਲੇ। ਕਟਿੰਗ ਦਾੜੀ। ਟੈਨਿੰਗ ਟੈਨਿੰਗ।
ਜਿਹੜਾ ਮੇਰਾ ਬਾਰਬਰ ਹੈਗਾ, ਮੈਂ ਚੇਂਜ ਨਹੀਂ ਕੀਤਾ, ਇੱਕੋ ਹੀ ਰੱਖਿਆ ਹੈ।
ਹਾਂ।
Shakti Dogra salon, king salon sorry.
ਹੈ।
ਮਿੱਠੀ ਮਿੱਠੀ ਖੁਰਕ ਜੀ ਹੁੰਦੀ ਮਾਹੌਲ ਸੀ
115 ਮਿਲੋ ਦੇ।
ਪਾਟੇ ਮੁੰਡੇ ਫਿਰਨ ਸਮਾਣਾ। ਅੱਜ ਤੇ ਗੁੱਡੀ ਬੜੀ ਸ਼ਾਨਦਾਰ ਉੱਡਣ ਦੀ ਹੈ, ਨਾਲ ਦੀ ਗਲੀ 'ਚ ਹੈਗਾ। ਨਵਾਂ ਅਪਡੇਟ, ਦੁਕਾਨ ਹੀ ਬੰਦ ਹੈਗੀ ਆ।
ਗੁੱਡਾ ਆਫ ਕਰਨਾ।
ਜਾ ਗੁੱਡੀ ਉਡਾਉਂਦੇ ਆ। ਇਹ ਜੇਬ 'ਚ ਰਹਿ ਗਿਆ।
ਗੁੱਡੀ ਉਡਾਉਂਦੇ ਹੁਣ ਜਾ ਕੇ, ਹੋਰ ਕੁਛ ਨਹੀਂ ਕਰਨਾ ਮੈਂ। ਮਿੱਠੀ ਮਿੱਠੀ ਖੁਰਕ ਜਿਹੀ ਹੁੰਦੀ ਮੂੰਹੋਂ ਮਾਰੇ ਚੱਗੇ ਨੀ। ਘਰਦਿਆਂ ਨੇ ਕਹਿਣਾ ਬੰਦ ਕਰਕੇ ਗਏ, ਹੁਣ ਫੇਰ ਆ ਗਏ ਹੋ।
ਖੜਕਾ ਮਾਰ ਦਿਓ।
ਖੜਕਾ ਇਹ ਜੇਬ 'ਚ ਪਿਆ ਰਹਿ ਗਿਆ। ਤੇ ਜਿਹੜੇ 1990 ਤੋਂ ਲੈ ਕੇ 2000 ਤੱਕ ਜਾਂ 2005, 6, 7, 8 ਤੱਕ ਨਾ ਨਿਆਣੇ ਹੋਣਗੇ, ਉਹਨਾਂ ਨੂੰ ਇਹ ਚੀਜ਼ ਪਤਾ ਹੋਏਗੀ ਕਿ ਇਹ ਕੀ ਸੀ, ਇਹ ਕੀ ਹੋ ਸਕਦਾ। ਬੜੇ ਹੀ ਸ਼ੌਂਕ ਨਾਲ ਪੀਂਦੇ ਰਹੇ ਉਹ। ਉਦੋਂ 1 ਰੁਪਏ ਦਾ ਪੈਕਟ ਆਉਂਦਾ ਸੀ ਜਾਂ ਇੱਕ ਦੇ ਦੋ, ਜਾਂ ਮੈਂ ਤੁਹਾਨੂੰ ਵਿਖਾਉਣਾ ਕੀ ਹੈ। ਬੜੇ ਹੀ ਪਿਆਰ ਨਾਲ ਨਾ ਤੁਸੀਂ ਸਾਰਿਆਂ ਨੇ ਵਰਤਿਆ ਨਾ। ਇਹ ਬੜੇ ਹੀ ਨੋਸਟੈਲਜਿਕ ਇੱਕ ਹੋ ਗਈ ਹੈ, ਯਾਦ ਹੈਗੀ ਹੈ ਜਿਹੜੀ ਸਕੂਲ ਤੋਂ ਘਰ ਆਉਣਾ ਤੇ ਘਰ ਆਉਂਦੇ RASNA ਜਾਂ 2-2 ਰੁਪਏ ਦੇ, ਰੁਪਈਏ ਰੁਪਏ ਦੇ ਪੈਕਟ ਪਾਣੀ ਦੀ ਬੋਤਲ ਜਿਹੇ ਲੈ ਨੇ। Same taste, same taste. ਉੱਪਰੋਂ ਲੱਭਾ ਮੈਨੂੰ ਪੈਕਟ, ਪਿਛਲੇ ਸਾਲ ਦਾ ਪਿਆ ਸੀ, ਮੈਂ ਲਿਆਂਦੇ ਸੀ, ਲੜੀ ਦੀ ਲੜੀਆਂ ਲਿਆਂਦੀਆਂ ਸੀ, ਖਤਮ ਹੋ ਗਿਆ, ਹਲੇ ਤਾਂ ਮਾਰਕੀਟ ਜਾਣਾ ਸ਼ੁਰੂ ਨਹੀਂ ਹੋਇਆ। ਸੇਮ ਟੇਸਟ, ਬਹੁਤ ਵਧੀਆ ਯਾਰ, ਸੇਮ ਟੇਸਟ ਅੱਜ ਵੀ। ਲੱਗੀ ਹੋਵੇ ਭੁੱਖ ਤੇ ਤੁਸੀਂ ਸ਼ਾਮ ਦੇ ਸ਼ਾਮ 7:15 ਹੋ ਗਏ ਤੇ ਮੈਂ ਮੰਜੇ ਤੇ ਪਿਆ, ਹੁਣ ਉੱਠਣਾ ਪੈਣਾ। ਸਕਦੇ ਹੋ ਹੋਮਮੇਡ ਮੱਠੀ, ਇਹ ਘਰਦਿਆਂ ਨੇ ਮੱਠੀ ਆਪ ਬਣਾਈ ਆ, ਨਾਲ ਅੰਬ ਦਾ ਅਚਾਰ ਘਰੇਲੂ। ਬਹੁਤ ਸਵਾਦ ਹੈ।